ਪੰਜਾਬ ਵਿੱਚ ਕ੍ਰਾਈਮ ਦੀ ਦਰ ਆਪਣੀ ਚਰਨਤੀ ਹੈ ਕੋਈ ਦਿਨ ਹੀ ਹੋਵੇਗਾ ਜਿਸ ਦਿਨ ਤੁਹਾਨੂੰ ਕ੍ਰਾਈਮ ਨਾਲ ਸੰਬੰਧਿਤ ਖਬਰ ਨਾ ਮਿਲੀ ਹੋਵੇ ਤਰਨਤਾਨ ਤੋਂ ਵੀ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ ਹੈ ਖਬਰ ਫਰੋਤੀ ਨਾਲ ਸੰਬੰਧਿਤ ਹੈ ਜਿਸ ਵਿੱਚ ਨਾਮੀ ਗੈਂਗਸਟਰ ਗੋਲਡੀ ਬਰਾੜ ਦਾ ਨਾਮ ਲੈ ਕੇ 20 ਲੱਖ ਰੁਪਏ ਦੀ ਫਰੋਤੀ ਮੰਗੀ ਗਈ ਅਤੇ ਸੌਦਾ 3 ਲੱਖ ਵਿੱਚ ਤੈਅ ਕਰ ਲਿਆ ਗਿਆ ਤੈ ਸਮੇਂਤੀ ਫਰੋਤੀ ਦੀ ਰਕਮ ਲੈਣ ਆਏ ਗੁੰਡਿਆਂ ਨੂੰ ਪੁਲਿਸ ਨੇ ਮੌਕੇ 'ਤੇ 4 ਮੋਬਾਈਲ ਫੋਨ, 1 ਮੋਟਰਸਾਈਕਲ ਅਤੇ 1 ਖਡਾਉਣਾ ਪਿਸਤੌਲ ਦੇ ਨਾਲ ਗ੍ਰਿਫਤਾਰ ਕਰ ਲਿਆ। ਹਾਂ ਕੁਮਾਰ ਰਹੇਗਾ ਆਰਧਿਆ ਸਨ ਆਫ ਪ੍ਰੀਮ ਖੀਮ ਕਰਨ ਦਾ ਉਹਨੂੰ 18 ਤਰੀਕ ਨੂੰ ਪਿਛਲੀ ਨੂੰ ਆਈ ਸੀਗੀ ਜਿਹੜੀ ਫਰੋਤੀ ਦੀ ਔਰ ਉਹ ਰੈਲੈਪਟੈਂਸੀ ਦਾ ਪਰਚਾ ਦਰਜ ਕਰਾਂ ਚ ਬਟ ਅਸੀਂ ਲੱਗੇ ਹੋਏ ਸੀਗੇ ਨੰਬਰ ਨੂੰ ਲੈ ਕੇ ਜਦੋਂ ਟਰੈਕ ਕੀਤਾ ਜਾਂ ਵੀ ਕੌਣ ਹੋ ਸਕਦਾ ਉਹਦੇ ਚ ਕਾਫੀ ਜਿਹੜੀ ਹੈ ਸਾਨੂੰ ਕੱਲ ਉਸ ਪਰਸੋਂ ਉਹਦੇ ਚ ਕੇਸ ਰਜਿਸਟਰ ਪਰਸੂਏਟ ਕਰਕੇ ਕੀਤਾ ਕਿ ਤੁਸੀਂ ਕੇਸ ਦਾ ਜਰੂਰ ਰਜਿਸਟਰ ਬਰਾਓ ਕਿ ਜਿਹੜੀ ਉਹਨਾਂ ਨੂੰ ਡਰ ਸੀਗਾ ਵੀ ਮੇਰਾ ਨੁਕਸਾਨ ਹੋ ਜੂਗਾ ਜਿਆਦਾ ਤੌਰ ਤੇ ਪਤਾ ਲੱਗੇਗਾ ਪੱਤਾ ਸੀ ਉਹਨਾਂ ਨੂੰ ਸਿਕਿਉਰ ਕਰ ਲਿਆ ਸੀ ਔਰ ਪਰਚਾ ਦਰਜ ਕਰਾ ਕੇ ਉਸ ਤੋਂ ਬਾਅਦ ਉਹਨਾਂ ਨੂੰ ਦੁਬਾਰਾ ਜਿਹੜੀ ਹੈ ਇੱਕ ਕਾਲ ਆਈ ਸੀ ਜਿੱਦੀ ਟਾਈਮ ਫਿਕਸ ਕਰ ਲਿਆ ਗਿਆ ਸੀ ਕਿ ਤੁਸੀਂ ਦੱਸੋ ਕਿ ਪੈਸੇ ਕਿੱਥੇ ਲੈਣੇ ਆ ਤੇ ਪੋਲ ਡレイン ਜਿਹੜਾ ਕਲੇਮ ਕਰਨਾ ਹੈਗਾ ਉੱਥੇ ਇਹਨਾਂ ਨੇ ਟਾਈਮ ਫਿਕਸ ਕੀਤਾ ਤੇ ਜਿਹੜੀ ਪੁਲਿਸ ਪਾਰਟੀ ਵੀ ਸਾਡੀ ਉੱਥੇ ਨਾਲ ਲੱਸੇਵ ਦੇ ਚ ਮੌਜੂਦ ਸੀ ਤੇ ਤਿੰਨ ਦੋਸ਼ੀ ਜਿਹੜੇ ਆਏ ਆ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਔਰ ਕਲੀਅਰ ਹੋਇਆ ਉਹਦੇ ਚ ਇਹ ਪਤਾ ਲੱਗਾ ਵੀ 15-16 ਸਾਲ ਤੋਂ ਇੱਕ ਪੰਕਜ ਨਾਮ ਦਾ ਵਿਅਕਤੀ ਇਹਨਾਂ ਕੋਲ ਪਹਿਲੇ ਮੁੰਚੀ ਦਾ ਕੰਮ ਕਰਦਾ ਸੀ ਆੜਤ ਤੇ ਉਹਨਾਂ ਨੂੰ ਇਹਨੇ ਪਿਛਲੇ ਕੁਝ ਦੇਣਾ ਤੋਂ 3-4 ਸਾਲ ਤੋਂ ਕੱਟ ਦਿੱਤਾ ਹੋਇਆ ਸੀ ਤੇ ਉਹ ਆਪਣੀ ਆੜਤ ਚਲਾਉਂਦਾ ਸੀ ਤੇ ਉਹਨੇ ਆਪਣੀ ਆੜਤ ਤੇ ਜਿਹੜਾ ਮੁੰਚੀ ਰੱਖਿਆ ਹੋਇਆ ਸੀ ਸ਼ਮਸ਼ੀਰ ਸਿੰਘ ਜੀ ਅਸ ਸ਼ੇਰਾ ਉਹਨੂੰ ਕਿਹਾ ਕਿ ਮੈਂ ਇਹਦੇ ਨਾਲ ਬਦਲਾ ਲੈਣਾ ਹੈ ਇਹਦੇ ਕੋਲ ਆਪਾਂ ਫਰौती-ਫਰੂਤੀ ਦੀ ਮੰਗ ਕਰੀਏ ਉਹਨੇ ਫਿਰ ਇਹਨੇ ਇੱਕ ਗੁਰਪ੍ਰੀਤ ਮੁੰਡਿਆ ਦਾ ਨਾਮ ਦੱਸਿਆ ਕਿ ਇਹ ਫੋਨ-ਫੋਨ ਇਹਦੇ ਤੋਂ ਕਰਵਾਨੇ ਹਨ ਤੇ ਇਹ ਤਿੰਨੋਂ ਇਕੱਠੇ ਬੈਠ ਕੇ ਜਿਹੜੇ ਫੋਨ ਇਹਨਾਂ ਨੇ ਦੋ ਗਾਰ ਉਹਨੂੰ ਕੀਤੇ ਔਰ ਇਸ ਜਿਹੜਾ ਉਹ ਜਿਤੋਂ ਫਰौती ਕਰਦੇ-ਕਰਦੇ ਸੌਦਾ ਕਰਦੇ 3-4 ਲੱਖ ਰੁਪਏ ਤੇ ਆ ਗਏ ਸੀ 30 ਲੱਖ ਤੋਂ ਇਹ ਤਨ ਉਹ ਜਿਹੜੇ ਪੁਲਿਸ ਦੇ ਹੱਥੇ ਚੜ ਗਏ ਕਾਬੂ ਹੋ ਗਏ ਦੂਸਰ ਕੈਂਗਸਟਰ 골ਡੀ ਬ੍ਰਾਂਡ ਦਾ ਵੀ ਨਾਮ ਰੱਖਿਆ ਗਿਆ ਨੇ ਹਾਂ ਜੀ ਇਹ ਰਾ ਨੇ 골ਡੀ ਬ੍ਰਾਂਡ ਦਾ ਨਾਮ ਲੈ ਕੇ ਉਹ ਜਿਹੜਾ ਫਰੋਤੀ ਦੀ ਮੰਗ ਕੀਤੀ ਸੀਗੀ ਕੀ ਲਗੋ ਬਣਾ ਬ੍ਰਾਂਤੀ ਸਰ ਇਹਨਾਂ ਕੋਈ ਹੋਰ ਕੀ ਕੀ ਇੱਕ ਤਾਂ ਸਕੂਟਰ ਮੋਟਰਸਾਈਕਲ ਹੈ ਜੀ ਉਹ ਹੁਣ ਵੈਰੀਫਾਈ ਕਰਦੇ ਚੋਰੀ ਦਾ ਵੀ ਇਹਨਾਂ ਦਾ ਆਪ ਦਾ ਹੈਗਾ ਔਰ ਇੱਕ ਇਹਨਾਂ ਕੋ ਟਾਈਫਸਟਲ ਸੀਗੀ ਜੀ ਸਰ ਇਸ ਤੋਂ ਲਾਉ ਮੋਬਾਈਲ ਮੂਲ ਕੋ ਸਿਸਟਮ ਔਰ ਮੋਬਾਈਲ ਤਾਂ ਹੈਗੇ ਆ ਜੀ ਜਿਹੜੇ ਇਹਨਾਂ ਕੋਲ ਜਿਹੜਾ ਜਿਹਦਾ ਨੈਟ ਯੂਜ਼ ਕਰਦੇ ਰਹੇ ਔਰ ਜਿਹਨੇ ਕੋ ਕਾਲਾਂ ਕਰਦੇ ਰਹੇ ਉਹ ਸਾਰੇ ਮੋਬਾਈਲ ਰਿਕਵਰ ਹੋ ਗਏ ਬਾਕੀ ਉਹਨਾਂ ਤੋਂ ਵੀ ਅਸੀਂ ਇਦਾਂ ਦੀ ਜਿਹੜੀ ਹੈ ਇਨਵੈਸਟੀਗੇਸ਼ਨ ਰਿਮਾਂਡ ਲੈ ਕੇ ਕਰ ਕਰਾਂਗੇ ਕਿ ਹੋਰ ਕਿਸੇ ਨੂੰ ਕਾਲਾਂ ਕੀਤੀਆਂ ਇਹਨਾਂ ਨੇ ਜਾਂ ਕੁਝ ਹੋਰ ਕੋਈ ਸਰ ਇਹ ਕਿਸ ਤਰ੍ਹਾਂ ਕਾਲ ਕਰ ਲੈਂਦੇ ਜੀ ਇਹਨਾਂ ਨੂੰ ਕਿਦਾਂ ਚੈੱਕ ਕਰ ਯੂਜ਼ ਕਰ ਕੋਈ ਜਿਵੇਂ ਐਪਸ ਵਗੈਰਾ ਹੈਗੀਆਂ ਜੀ ਐਪਸ ਵਗੈਰਾ ਜਾਂ ਉਹ ਮਾਸਕਿੰਗ ਕਰ ਲੈਂਦੇ ਆਪਣੇ ਨੰਬਰ ਨੂੰ ਐਪ ਦੇ ਥਰੂ ਨੰਬਰ ਜਿਹੜਾ ਹੈਗਾ ਤੁਹਾਨੂੰ ਆ ਜਾਂਦਾ ਹਰ ਵਾਰ ਜਿੰਨੀ ਵਾਰ ਕਾਲ ਕਰਦੇ ਹੋ ਤੁਹਾਨੂੰ ਨੰਬਰ ਬਦਲ ਕੇ ਆ ਜਾਂਦਾ ਉਸ ਤੋਂ ਇਹੀ ਕਾਲਾਂ ਕਰਦੇ ਰਹੇ ਕਿੰਨੀ ਫਰौती ਮੰਗੀ ਗਈ ਇਹਨਾਂ ਲੋਕਾਂ ਤੇਨਾਂ ਨੂੰ ਇਹਨਾਂ ਨੇ 30 ਲੱਖ ਰੁਪਏ ਮੰਗੀ ਸੀ ਔਰ ਫਿਰ ਉਹ ਕਰਦੇ ਕਰਦੇ 20 ਲੱਖ 15 ਲੱਖ ਤੋਂ ਅੰਟੀ ਲਖਤੀ ਇਹਨਾਂ ਦਾ 30 30 ਲੱਖ ਰੁਪਏ ਚ ਗਨਮੁਖੀ ਸੀ ਔਰ ਇਹ ਤਿੰਨਾਂ ਨੇ ਇਹ ਫੈਸਲਾ ਕੀਤਾ ਸੀ ਪੰਕਾ ਜੀ ਨੇ ਉਹਨਾਂ ਨੂੰ ਕਿਹਾ ਸੀ ਵੀ ਆਪਾਂ ਤੈਨੂੰ ਲੱਖ ਲੱਖ ਰੁਪਈਆ ਵੰਡਾਂਗੇ ਅਗਲੀ ਦਰਬਾਰ ਵਿੱਚ ਸਰ ਕੀ ਕੀਤੀ ਜਾਂਦੀ ਹੈ ਬਸ ਇਹਨਾਂ ਦੀ ਹੁਣ ਜੜੀ ਆ ਜੀ ਇਹ ਹੀ ਦੇਖ ਰਹੇ ਹਾਂ ਵੀ ਫੋਨ 'ਚ ਕੋਈ ਹੋਰ ਇਹਨਾਂ ਦਾ ਡਾਟਾ ਵਗੈਰਾ ਉਹਨਾਂ ਦੀ ਫਰੈਂਸਿਕ ਕਰਾ ਕੇ ਵੀ ਕੋਈ ਹੋਰ ਕਿਸੇ ਨੂੰ ਕਾਲਾਂ ਕੀਤੀਆਂ ਜਾਂ ਇਹਨਾਂ ਦੀ ਪੁਸ਼ਟੀ ਕਰ ਰਹੇ